ਆਪ ਵੀਰੇ ਸਨੋਮੈਨ ਦੀ ਆ।
ਠੀਕ ਆ ਬਾਈ।
ਜਿਹੜਾ ਇਹਦੇ ਲੱਗਿਆ ਹੋਇਆ ABS ਦਾ ਪੇਪਰ ਲੱਗ, ਹਾਂ ABS ਦਾ ਪੇਪਰ ਲੱਗਿਆ ਲੱਗਿਆ 6 ਆ ਵੀਰੇ। ਇਹ 6 ਮਹੀਨੇ ਤੋਂ ਵੀਰੇ 6 ਦਿਨ ਘੱਟ ਆ।
ਅੱਛੀ ਬਾਈ ਇਹ।
ਇਹ ਵੀਰੇ ਟੈਸਨ ਦੀ ਆਪ ਆ, ਰੌਕੀ ਬੁੱਲ ਤੋਂ ਗੱਭਣ ਆ।
ਗੱਭਣ ਕਿੰਨੇ ਟਾਈਮ ਦੀ ਰਮਣੇ?
ਇਹ ਵੀਰੇ 4 ਮਹੀਨੇ ਤੋਂ 5-6 ਦਿਨ ਘੱਟ ਆ।
ਚੈੱਕ ਪਾਸ ਹਨਾ?
ਚੈੱਕ ਪਾਸ ਆ ਵੀਰੇ।
ਲਿਆ।
ਵੀਰੇ ਮੂੰਹੋਂ ਕੱਚੀ ਖੀਰੀ ਆ।
ਠੀਕ ਆ ਬਾਈ।
ਹਿਸਾਬ ਨਾਲ 15 ਤੋਂ ਬਾਹਰ ਚੱਲਣੀ ਚਾਹੀਦੀ ਆ।
ਚੱਲਣੀ ਚਾਹੀਦੀ ਆ ਜਿਹੜੇ ਹਿਸਾਬ ਨਾਲ 45,000 ਦੀ ਤੁਹਾਨੂੰ ਇਹ ਮਿਲ ਜਾਣੀ ਆ, ਕਿਉਂਕਿ ਬਾਈ ਕਹਿੰਦਾ ਕੰਮ ਦੀ ਰੁੱਤ ਆ। ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ?
40,000 ਦੀ।
ਠੀਕ ਆ ਮਿੱਤਰੋ, ਸਵਾਗਤ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਖੰਗੂੜਾ ਡੈਰੀ ਫਾਰਮ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਬਾਈ ਦੇ ਫਾਰਮ ਦੇ ਟੌਪ ਦੇ ਨਗੀਨੇ ਜਰਸੀਆਂ ਦੇ ਵਿੱਚ ਕੁਝ ਕੁ ਤੁਹਾਨੂੰ ਆਪਾਂ ਜਿਹੜੇ HF ਦੇ ਬਹੁਤ ਟੌਪ ਦੇ ਨਗੀਨੇ ਉਹ ਵੀ ਦਿਖਾਵਾਂਗੇ। ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ, ਬਾਈ ਤੋਂ ਸਾਰੀ ਜਾਣਕਾਰੀ, ਦੁੱਧ, ਰੇਟ ਸਾਰਾ ਕੁਝ ਲੈ ਕੇ ਦੇਵਾਂਗੇ। ਬਾਕੀ ਕੋਈ ਵੀ ਜਾਨਵਰ ਖਰੀਦਣਾ ਹੋਈ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਜਾਣਕਾਰੀ ਆਪਾਂ ਬਾਈ ਰਮਣੇ ਤੋਂ ਲੈਣੀ ਆ। ਰਮਣੇ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਵਾਗਤ ਹੈ ਤੁਹਾਡਾ ਵੀ।
ਤੇ ਰਮਣੇ, ਕਿੰਨੇ ਤੋਂ ਰੇਟ ਸ਼ੁਰੂ ਆ ਬਾਈ ਅੱਜ ਦੇ?
ਅੱਜ ਦੇ ਵੀਰੇ 40,000 ਤੋਂ ਸਟਾਰਟ ਹੋਣਗੇ।
40,000 ਤੋਂ ਸਟਾਰਟ ਆ, ਨਗੀਨੇ ਪੀਸ ਹੀ ਹੋਣਗੇ ਹਨਾ?
ਹਾਂ, ਨਗੀਨੇ ਪੀਸ।
ਗੱਲਬਾਤ ਇੱਥੇ ਹੀ ਕਰ ਲਈਏ ਸ਼ੁਰੂ ਆਪਾਂ?
ਹਾਂਜੀ, ਇੱਥੋਂ ਹੀ ਕਰਦੇ ਵੀਰੇ।
ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਦੂਜੇ ਸੂਏ ਆ।
ਠੀਕ ਆ ਜੀ।
ਇਹਦੇ ਵੀਰੇ 10 ਦਿਨ ਬਾਕੀ ਪਏ ਆ।
10 ਦਿਨ ਹਜੇ ਬਾਕੀ ਪਏ ਆ ਦੂਜੇ ਸੂਏ ਹਨਾ?
ਹਾਂ, ਦੂਜੇ ਸੂਏ ਵੀਰੇ। ਪਹਿਲੇ ਸੂਏ ਮਾਲਕਾਂ ਦੱਸਿਆ ਵੀ ਇਹ ਦੁੱਧ 13 ਲੀਟਰ ਚੋਇਆਗਾ। ਹੁਣ ਅਗਲੇ ਨੇ ਸਮਝਣਾ ਲੈਣਾ ਵੀ 15 ਲਊ, 10 ਲਊਗਾ।
13 ਲੀਟਰ। ਠੀਕ ਆ ਬਾਈ, ਲਿਆ ਰਮਣੇ ਇਹਨੂੰ ਕਿਹੜਾ।
ਬਾਕੀ ਸਾਊ ਸੀਲ ਬਹੁਤ ਜ਼ਿਆਦਾ ਵੀਰੇ, ਲੈ।
ਹਾਂ, ਉਹ ਤੁਸੀਂ ਚੈੱਕ ਕਰਕੇ ਦੇਖ ਲਓ, ਸਾਊ ਬਹੁਤ ਆ ਹਨਾ।
ਹਾਂ ਹਾਂ ਵੀਰੇ।
ਉਹ ਇਹ ਆ ਬਾਈ ਬਰੀਡ ਦੇ ਵਿੱਚ ਹਨਾ।
ਹਾਂ ਹਾਂ ਵੀਰੇ, ਲੈ।
ਤੇ ਲਿਆ ਰਮਣੇ ਮਾੜਾ ਇਹਨੂੰ ਤੋੜ ਕੇ ਤੇ ਚਾਰੇ ਹੀ ਥਣ ਆ ਬਾਈ ਹਨਾ।
ਚਾਰ ਹੀ ਥਣ ਆ ਵੀਰੇ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਕੱਲਾ ਕੱਲਾ ਥਣ ਆ। ਤੇ ਬਾਕੀ ਬਰੀਡ ਤੁਸੀਂ ਚੈੱਕ ਕਰਕੇ ਦੇਖੋ, ਫੇਸ ਕੁਆਲਿਟੀ ਤੋਂ ਲੈ ਕੇ ਐਂਡ ਤੱਕ ਤੁਹਾਨੂੰ ਸਾਰੀ ਦਿਖਾਵਾਂਗੇ ਤੋਰ ਕੇ। ਬੋਦੀ ਵਾਲੀ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ।
ਇਹ ਆਹ ਤੁਸੀਂ ਚੈੱਕ ਕਰ ਲਓ।
ਇਹ
ਤੇ ਜਿਹੇ ਜਿਹਾ ਬਾਈ ਦੇ ਕੋਲ ਜਾਨਵਰ ਹੋਊ, ਉਹੋ ਜਿਹਾ ਹੀ ਬਾਈ ਦਾ ਰੇਟ ਹੁੰਦਾ। ਇਹ ਨਹੀਂ ਹੁੰਦਾ ਵੀ ਜਾਨਵਰ ਚੰਗਾ ਵਾ ਰਿਕਾਰਡ ਵਾਲਾ, ਉਹਦੇ ਜ਼ਿਆਦੇ ਪੈਸੇ ਮੰਗ ਲੂਗਾ ਹਨਾ।
ਹਕੇ ਨੇ ਹਕੇ ਮਾਰ।
ਰਮਣੇ ਜਾਨ ਚ ਆਊ ਹਨਾ।
ਜਾਨ ਚ ਵੀਰੇ ਥੋੜਾ ਡੰਗਰਾਂ ਕਰਦੀ ਆ, ਆਉਂਦੀ ਹੋਊ ਛਾਲਾਂ ਮਾਰਦੀ।
ਹਾਂ ਦੂਜੇ, ਹਾਂ ਉਹ ਵੀ ਸਾਫ ਸੁਥਰੀ ਆ ਬਾਈ ਵੱਛੀ ਹਨਾ, ਜਾਨ ਦੇ ਵਿੱਚ ਹਨਾ।
ਹਾਂ ਵੀਰੇ, ਸਾਫ ਸੁਥਰੇ ਜਮਾ ਜਾਨ ਦੇ ਵਿੱਚ ਆ ਵੀਰੇ।
ਤੇ ਰਮਣੇ ਅੰਦਾਜ਼ਾ ਜਾਂ ਓਨਾ ਕੁ ਦੁੱਧ ਅਗਲਾ ਮੰਨ ਲਵੇ ਹਨਾ, ਜਿੰਨਾ ਕੁ ਆਪਾਂ ਨੂੰ ਮਾਲਕਾਂ ਨੇ ਦੱਸਿਆ, ਬਾਕੀ ਅਗਲੇ ਦੀ ਸਮਝ ਆ ਹਨਾ।
ਵੀਰੇ 12-13 ਕਿਲੋ ਪੁੱਠੇ ਹੱਥ ਨਾਲ ਦੇ ਦੂਗੀ।
ਬਾਈ ਕਹਿੰਦਾ 12-13 ਕਿਲੋ ਦੁੱਧ ਦੇ ਦੂਗੀ ਜਿਹੜੇ ਹਿਸਾਬ ਨਾਲ ਬਰੀਡ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ।
ਬਾਕੀ ਅਗਲੇ ਨੇ ਬਾਈ ਸਾਂਭਣੀ ਆ ਹਨਾ, ਜੇ ਸਾਂਭ ਲੂਗਾ ਤਾਂ ਵੱਧ ਲੈ ਲੂਗਾ, ਜੇ ਨਾ ਸਾਂਭੂਗਾ ਤਾਂ ਬਾਈ ਹਨਾ ਉਹ।
ਹਾਂ, ਬਾਕੀ ਵੀਰੇ ਬੱਸੀ ਉਹ ਵਜਨ ਵਧੀਆ ਹੈਗਾ।
ਹਾਂ ਵਜਨ ਵਧੀਆ। ਰਮਣੇ ਉਧਰ ਨੂੰ ਮੋੜ ਕੇ ਇੱਕ ਵਾਰ ਇਹਨੂੰ ਤਾਂ।
ਲੱਸੀ ਲੱਸੀ ਅੰਬੀ ਲੈ।
ਹਾਂ ਬਾਕੀ ਜਿੰਨੀ ਕਹਿ ਦਈਏ ਆਪਾਂ ਬਰੀਡ ਦੇ ਵਿੱਚ ਚੰਗੀ ਆ। ਰਮਣੇ ਕਿੰਨੇ ਦੀ ਦੇਣੀ ਅੱਜ ਇਹ?
ਇਹ 40 ਦੇ ਦਾਂਗੇ ਵੀਰੇ,
ਅੱਜ ਇਹ ਆਪਾਂ ਕਿੰਨੇ ਦੀ ਦੇਣੀ ਆ?
40,000 ਦੀ।
40,000 ਦੀ ਤੁਹਾਨੂੰ ਇਹ ਜਿਹੜੀ ਵੱਛੀ ਸੱਜਣੋਂ ਮਿਲ ਜਾਣੀ ਆ। ਦਿਨ ਹਜੇ ਲੈਂਦੀ ਆ, ਜੇ ਕੋਈ ਵਪਾਰੀ ਸੱਜਣ ਵੀ ਲੈ ਜਾਂਦਾ ਉਹਦੇ ਵੀ ਇਹ ਮੇਰੇ ਹਿਸਾਬ ਨਾਲ ਸਾਂਚੇ 'ਚ ਫਿੱਟ ਆ ਜਾਣੀ ਆ, ਕਿਉਂਕਿ ਥਣ ਥੁਣ ਚੰਗੇ ਆ। ਸਾਂਭ ਗਈ ਜੇ ਥੋੜਾ ਜਿਹਾ ਟਾਈਮ ਇਹਨੇ ਚੰਗੀ ਹੋਰ ਵੀ ਬਣ ਜਾਣਾ ਵਾ। ਬਾਕੀ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਕਮਰੋੜ ਤੋਂ ਲੈ ਕੇ ਅਖੀਰ ਤੱਕ, ਜੇ ਫੇਸ ਤੋਂ ਲੈ ਕੇ ਅਖੀਰ ਤੱਕ ਪੂਰੀ ਬਰੀਡ ਦੇ ਵਿੱਚ ਆ ਬਾਈ ਹਨਾ।
ਪੂਰੀ ਬਰੀਡ ਦਾ ਵੀਰੇ।
ਬਾਕੀ ਵਜਨ ਹੈਗਾ ਵਾ, ਵਜਨ ਦੇ ਹਿਸਾਬ ਨਾਲ ਹਨਾ ਇਹਨੇ ਦੁੱਧ ਬਾਈ ਦੇ ਹੀ ਦੇਣਾ ਹਨਾ।
ਹਾਂਜੀ ਹਾਂਜੀ, ਦੁੱਧ ਦੇ ਜਾਣਾ ਵੀਰੇ।
ਬਾਕੀ ਉਹ ਵੀ ਸਾਊ ਆ, ਤੁਹਾਨੂੰ ਦਿਖਾਉਣੇ ਆ ਇਹਦੇ ਵੀ ਲੇਵਾ ਲੂਵਾ। ਤੇ ਲਓ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਸੋਹਣੀ ਵੱਛੀ ਆ। ਬਾਕੀ ਘਰੇ ਖੜੀ ਵੀ ਸੋਹਣੀ ਲੱਗੂਗੀ ਬਾਈ ਹਨਾ, ਜੇ ਕੱਲਾ ਕਹਿਰਾ ਜਾਨਵਰ ਕਈ ਵਾਰੀ।
ਹਾਂ ਹਾਂ ਵੀਰੇ, ਪੂਰੀ ਮਸਤ ਵੱਛੀ ਆ ਜਿਹਨੂੰ ਕਹਿੰਦੇ ਆ, ਉਹ ਚੀਜ਼ ਆ।
ਹਾਂ, ਕੱਲਾ ਕਹਿਰਾ ਟੌਰ ਨਾ ਖੜੀ ਕਰੀ ਜਾਂਦੀ।
ਆਪਦੀ ਅਗਾਲੀ ਕਰੀ ਟੌਰ ਨਾ ਖੜੀ ਵੀਰੇ।
ਹਾਂ, ਗੱਲਬਾਤ ਕਰੀਏ ਰਮਣੇ ਆਪਾਂ ਹਨਾ ਇਹਦੀ, ਹਨਾ ਇਹਦੀ ਕੀ ਡਿਟੇਲ ਅਗਲੀ ਦੀ?
ਇਹ ਵੀਰੇ ਦੂਜੇ ਸੂਏ ਆ ਵੀ।
ਠੀਕ ਆ ਬਾਈ।
ਤੇ ਇਹਦਾ ਵੀਰੇ ਦੁੱਧ ਦਿੱਤਾ 14-15 ਕਿਲੋ।
ਠੀਕ ਆ ਬਾਈ।
ਤੇ ਬਾਕੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ, ਜਿਹਨੇ ਪੈਸੇ ਲਾਉਣਾ ਅਗਲਾ ਸਿਆਣਾ ਹੀ ਆ।
ਸਿਆਣਾ ਹੀ ਆ। ਲਿਆ ਮਾੜਾ ਇਹਨੂੰ ਤੋਰੀਏ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਸੱਜਣੋ, ਬੂਥੀ ਬਾਥੀ ਬੋਦੀ ਬਾਦੀ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਆ। ਇੱਥੋਂ ਦੇਖੋ, ਇਹਦੇ ਹਜੇ 20 ਦਿਨ ਪਏ ਆ, ਉਹੋ ਜਿਹੀ ਇਹਦਾ ਰੇਟ ਹੋਊਗਾ।
ਇਹ ਵੀਰੇ 20 ਦਿਨ ਪਿਆ ਜੀ। ਹਾਂ
ਥਣ ਤੁਸੀਂ ਇਹਦਾ ਅਡਰ ਇੱਥੋਂ ਚੈੱਕ ਕਰਕੇ ਦੇਖ ਲਓ। ਬਾਕੀ ਕਲਰ ਕੁਲਰ ਦੇ ਵਿੱਚ ਬਹੁਤ ਸੋਹਣੀ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ।
ਊਂ ਵੀ ਜੇ ਆਪਾਂ ਕਹਿ ਦਈਏ ਜਾਨ ਚ ਆ ਵੱਛੀ, ਕੋਈ ਬਾਹਲੀ ਜੇ ਪਤਲੀ ਨਿੱਕੀ ਨਹੀਂ ਹੈਗੀ ਗੀ। ਤੇ ਰਮਣੇ ਇਹਦਾ ਅੰਦਾਜ਼ਾ ਇਹ ਦੁੱਧ ਦਾ ਕਿੰਨਾ ਦੱਸੇ ਮਾਲਕਾਂ ਨੇ ਆਪਾਂ ਨੂੰ,
ਇਹ ਵੀਰੇ 14-15 ਕਿਲੋ ਚੋਇਆ ਹੋਇਆਗਾ।
ਜਿਹੜਾ ਪਿਛਲੇ ਸੂਏ ਚ ਚੋਇਆ ਹਨਾ, ਐਰ ਕੀ
ਹਾਂ, ਮੇਰੇ ਹਿਸਾਬ ਨਾਲ ਵੀਰੇ ਰੁੱਤ ਦੇ ਹਿਸਾਬ ਨਾਲ 15 ਤੋਂ ਬਾਹਰ ਚੱਲਣੀ ਚਾਹੀਦੀ ਆ।
ਚੱਲਣੀ ਚਾਹੀਦੀ ਆ ਜਿਹੜੇ ਹਿਸਾਬ ਨਾਲ ਬਰੀਡ ਆ ਬਾਈ ਹਨਾ।
ਬਰੀਡ ਆ ਵੀਰੇ।
ਤੇ ਮੋੜੀ ਬਾਈ ਇਹਨੂੰ ਇੱਧਰ ਨੂੰ ਮਾੜਾ ਜਿਹਾ, ਇੱਥੋਂ ਤੁਸੀਂ ਚੈੱਕ ਕਰਕੇ ਦੇਖੋ ਬੇਲ ਲੈਂਥ ਇਹਦੀ। ਤੇ ਰਮਣੇ ਇੰਨੀ ਕੱਚੀ ਇਹ ਅੱਜ ਆਪਾਂ ਇਹਦਾ ਕੀ ਦੇਣ ਲੈਣਾ ਬਾਈ?
ਇਹ 45 ਦੇ ਦਾਂਗੇ ਵੀਰੇ।
ਇਹ 45,000 ਦੀ ਤੁਹਾਨੂੰ ਮਿਲ ਜਾਣੀ ਹੈ। ਦਿਨ ਲੈਂਦੀ ਹਜੇ ਇਹ 20 ਦਿਨ ਲੈਂਦੀ ਆ।
20 ਵੀਰੇ।
20 ਦਿਨਾਂ ਦੇ ਵਿੱਚ ਇਹਨੇ ਕੁਝ ਹੋਰ ਹੀ ਗੱਲਬਾਤ ਬਣਾ ਜਾਣੀ ਆ, ਜਿਹੜੇ ਹਿਸਾਬ ਨਾਲ ਵੱਛੀ ਕੋਲੇ ਬਰੀਡ ਆ, ਜਾਤ ਆ। ਬਾਕੀ ਤੁਸੀਂ ਚੈੱਕ ਕਰਕੇ ਦੇਖ ਲਓ ਵਜਨ ਵੁਜਨ, ਤੁਸੀਂ ਇੱਥੋਂ ਫਿਟਿੰਗ ਦੇ ਵਿੱਚ ਜਾ ਕੇ ਦੇਖ ਲਓ ਵੀ ਢਿੱਡ ਢੁੱਡ ਦੇ ਹਿਸਾਬ ਨਾਲ ਪੂਰਾ ਜਣੀ ਦੀ ਹੈਗਾ ਵਾ ਇਹਦਾ ਚੰਗਾ। ਬਾਕੀ ਫੇਸ ਕੁਆਲਿਟੀ ਹੋ ਗਈ
ਤਿਆਰ ਹੋਈ ਬੱਸੀ ਵੀ 60-65 ਹਜ਼ਾਰ ਦੀ ਆ।
60-65 ਹਜ਼ਾਰ ਦੀ। ਹਾਂ, ਕਿਉਂਕਿ ਬਾਈ ਰੰਗ ਰੁੰਗ ਬਹੁਤ ਸੋਹਣਾ ਹਨਾ।
ਹਾਂ ਹਾਂ ਹਾਂ, ਬਾਕੀ ਵੀ ਬਰੀਡ ਵੀ ਬਹੁਤ ਆ ਬੱਸੀ ਦੀ।
ਹਾਂ, ਬਰੀਡ ਸੋਹਣੀ ਜਿਹੜੀ ਮੇਨ ਗੱਲ ਹਨਾ।
ਹਾਂਜੀ ਹਾਂਜੀ।
ਆ ਯਾਰ ਰਮਣੇ ਆਹ ਨਗੀਨੇ ਪੀਸ ਦੀ ਗੱਲਬਾਤ ਕਰੀਏ ਬਾਈ, ਕੀ ਡਿਟੇਲ ਇਹਦੀ?
ਇਹ ਵੀਰੇ ਮੂੰਹੋਂ ਕੱਚੀ ਖੀਰੀ ਆ।
ਠੀਕ ਆ ਬਾਈ।
ਤੇ ਵੀਰੇ ਇਹਦੇ ਮੰਨ ਕੇ ਚੱਲੋ 4 ਮਹੀਨੇ 5-6 ਦਿਨ ਘੱਟ ਆ।
ਠੀਕ ਆ ਬਾਈ।
ਆਪਣੀ ਚੈੱਕ ਕਰਾਈ ਹੈ, ਜਿਹਨੇ ਲੈਣੀ ਵਾਲਾ ਚੈੱਕ ਕਰਾ ਲਵੇ।
ਆਇਆ ਇਹ ਗੱਭਣ ਵੀ ਆ।
ਹਾਂ ਗੱਭਣਾ ਵੀਰੇ।
ਇਹ ਬਾਈ ਹੈ ਕਿਹਦੀ ਆ ਇਹ?
ਇਹ ਵੀਰੇ ਟੈਸਨ ਦੀ ਆਪ ਆ, ਰੌਕੀ ਬੁੱਲ ਤੋਂ ਗੱਭਣਾ।
ਗੱਭਣ ਕਿੰਨੇ ਟਾਈਮ ਦੀ ਰਮਣੇ?
ਇਹ ਵੀਰੇ 4 ਮਹੀਨੇ ਤੋਂ 5-6 ਦਿਨ ਘੱਟ ਆ।
ਚੈੱਕ ਪਾਸ ਹਨਾ।
ਚੈੱਕ ਪਾਸ ਆ ਵੀਰੇ, ਮੂੰਹੋਂ ਵੀਰੇ ਕੱਚੀ ਖੀਰੀ ਆ ਜੀ।
ਲਿਆ ਮਾੜਾ ਜਿਹਾ ਤੋਰ ਕੇ। ਕੱਚੀ ਖੀਰੀ, ਬਰੀਡ ਬੜੀ ਜ਼ਿਆਦਾ ਨਜਾਇਜ਼ ਚੰਗੀ ਆ ਬਾਈ ਹਨਾ।
ਮੈਂ ਕਹਿੰਦਾ ਵੀਰੇ ਸਿਰਾ ਹੀ ਆ, ਜਿਹਨਾਂ ਵਾਲਾ ਕਹਿੰਦਾ ਅਗਲੇ ਬਰੀਡ ਤਿਆਰ ਕਰਨੀ ਆ ਤਾਂ ਕਰ ਲਵੇ।
ਹਾਂ, ਇੱਥੋਂ ਹਾਂ ਗਾਂ ਜੇ ਕਿਸੇ ਸੱਜਣ ਨੇ ਬਾਈ ਬਰੀਡਿੰਗ ਵਾਸਤੇ ਵੀ ਹਨਾ ਲੈਣੀ ਆ ਤੇ ਬਰੀਡਿੰਗ ਵਾਸਤੇ ਵੀ ਬਹੁਤ ਜ਼ਿਆਦਾ ਚੰਗੀ ਆ। ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬੂਥੀ ਬਾਥੀ ਬਹੁਤ ਸੋਹਣੀ, ਬੋਦੀ ਵਧੀਆ। ਆਹ ਦੇਖੋ ਤੁਸੀਂ, ਰਾਜੀ ਰੂਜੀ ਬਹੁਤ ਆ ਬਾਈ ਹਨਾ।
ਵੀਰੇ ਰਾਜੀ ਸਾਰੀਆਂ ਵੱਛੀਆਂ ਬਹੁਤ ਆ ਐਤਕੀ।
ਹਾਂ, ਥਣ ਵੀ ਤੁਸੀਂ ਇਹਦੇ ਚੈੱਕ ਕਰਕੇ ਦੇਖ ਲਓ, ਇੱਥੋਂ ਚਾਰੇ ਹੀ ਥਣ ਆ ਬਾਈ ਹਨਾ।
ਚਾਰ ਹੀ ਖਾਣਾ ਵੀਰੇ,
ਤੇ ਗੱਭਣਾ ਜਿਹੜੀ ਉਹ ਚੈੱਕ ਪਾਸ ਚਾਹੇ ਸੱਜਣ ਕੋਈ ਹਨਾ ਆਪਦੀ ਆਪਦੀ ਕਰਾ ਲਵੇ ਹਨਾ।
ਆਪਦੀ ਕਰਾ ਲਵੇ ਵੀਰੇ, ਆਪਣੀ ਕਰਾਈ ਹੋਈ ਆ। ਹਾਂਜੀ ਹਾਂਜੀ
ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦੀ ਆ। ਰਮਣੇ ਆਪ ਇਹ ਚੰਗੇ ਦੀ ਆ ਹਨਾ, ਸੀਮਨ ਵੀ ਇਹਦੇ ਚੰਗਾ ਲੱਗੇਗਾ, ਬਾਹਲੇ ਨਜਾਇਜ਼ ਰੁਪਈਏ ਮੰਗੇਗਾ,
ਹਾਂਜੀ ਹਾਂਜੀ। ਨਾ ਨਾ ਵੀਰੇ, ਬੱਸੀਆਂ ਦੀ ਭਾਅ ਕਰੂੰਗਾ।
ਵੱਛੀਆਂ ਵਾਲਾ ਭਾਈ ਕਰੇਗਾ
ਹਾਂ ਹਾਂ ਵੀਰੇ।
ਰਮਣੇ, ਬਾਹਲੇ ਨਜਾਇਜ਼ ਰੁਪਈਏ ਮੰਗੇਗਾ।
ਨਾ ਨਾ ਵੀਰੇ, ਇਹੋ ਜਿਹੀਆਂ ਲੋਕ ਬਰੀਡਾਂ ਦਾ ਲੱਖ ਲੱਖ ਰੁਪਇਆ ਮੰਗੀ ਜਾਂਦਾਗਾ।
ਬਿਲਕੁਲ ਬਾਈ।
ਆਪਾਂ ਬੱਸੀਆਂ ਦਾ ਭਾਈ ਦੇਣਾ 40,000 ਦੇ ਦਾਂਗੇ ਵੀਰੇ।
ਮੋੜੀ ਕਰਾਂ, ਕਿੰਨੇ ਦੀ ਦੇ ਦੇਣੀ ਆਪਾਂ ਇਹ?
40,000 ਦੀ ਦੇ ਦਾਂਗੇ ਵੀਰੇ।
ਲਓ ਵੀ ਮਿੱਤਰੋ, 40,000 ਦੀ ਫੁੱਲ ਰਿਕਾਰਡ ਵਾਲੀ ਵੈੜ ਤੁਹਾਨੂੰ ਆਹ ਵੱਛੀ ਮਿਲ ਜਾਣੀ ਆ। ਬਾਕੀ ਕਿਸੇ ਵੀ ਸੱਜਣ ਨੇ ਜਿਹਨੇ ਲੈ ਕੇ ਜਾਣੀ ਆ, ਚੈੱਕ ਪਾਸ ਤੁਸੀਂ ਕਰਾ ਕੇ ਲੈ ਜਾਓ। ਬਾਈ ਕਹਿੰਦਾ ਆਪਣੀ ਚੈੱਕ ਪਾਸ ਕਰਾਈ ਹੋਈ ਆ, ਨਗੀਨਾ ਪੀਸ ਹੀ ਆ ਬਾਈ, ਜਿਹਦੇ ਘਰੇ ਚਲੀ ਗਈ ਤਾਂ ਯਾਦ ਕਰਿਆ ਕਰੋਗੇ ਤੁਸੀਂ।
ਟੋਟਲ ਕਿਸੇ ਪਾਸਿਓਂ ਯਾਰ ਬੱਚੀ ਦਬਦੀ ਨਹੀਂ, ਚਾਹੇ ਬਾਈ ਸ਼ੋਅ ਲਾ ਲਿਓ ਲਿਆ ਕੇ ਹਨਾ ਬਰੀਡ ਦੇ ਵਿੱਚ ਹਨਾ।
ਨਜ਼ਾਰੇ ਬੰਦ ਹੋਏ। ਹਾਂਜੀ ਹਾਂਜੀ, ਹਾਂ ਹਾਂ ਵੀਰੇ, ਪੂਰੀ ਬਰੀਡ ਆ ਵੀਰੇ, ਬੱਸੀ ਨਿੱਕਾ ਜਿਹਾ ਮੂੰਹ ਆ।
ਹਾਂ, ਪੂਰੀ ਪੂਰੀ ਬਰੀਡ ਆ। ਰੇਟ ਕੀਤਾ ਆਪਾਂ ਇਹਦਾ 40,000 ਰੁਪਏ ਸਿਰਫ ਹੀ ਬਾਈ ਹਨਾ।
40,000 ਰੁਪਇਆ ਵੀਰੇ ਸਿਰਫ ਹੀ।
ਚੈੱਕ ਪਾਸ ਆ, ਬਾਕੀ ਤੁਸੀਂ ਚੈੱਕ ਪਾਸ ਕਰਵਾ ਵੀ ਸਕਦੇ ਹੋ ਹਨਾ।
ਹਾਂਜੀ ਹਾਂਜੀ,
ਰਮਣੇ ਗੱਲਬਾਤ ਕਰੀਏ ਆਪਾਂ ਹਨਾ।
ਉਹ ਵੀਰੇ ਲੋਕਾਂ ਦਾ ਹਰੇਕ ਟਾਈਮ ਖਿੱਚਵਾਂ ਹੀ ਆ, ਕੰਮ ਦਾ ਟਾਈਮ ਅਗਲਾ ਭਗਾਈ ਨਾ ਕਰਿਆ, ਪੋਚ ਹੀ ਰੇਟ ਕੀਤੇ ਆ।
ਹਾਂ, ਬਾ ਰੇਟ ਆਪਾਂ ਖਤਮੇ ਕਰੇ ਆ।
ਹਾਂ,
ਰਮਣੇ ਗੱਲ ਕਰੀਏ ਇਹਦੀ ਬਾਈ, ਕੀ ਡਿਟੇਲ ਇਹਦੀ?
ਇਹ ਵੀ ਵੀਰੇ ਦੂਜੇ ਸੂਏ ਆ, ਇਹਦੇ 5-6 ਦਿਨ ਬਾਕੀ ਪਏ ਆ।
ਠੀਕ ਆ ਬਾਈ, 5-6 ਦਿਨ ਜਿਹੜੇ ਇਹਦੇ ਬਾਕੀ ਪਏ ਆ ਜਾਂ।
ਹਾਂ, ਇਹਦਾ ਵੀਰੇ ਪਹਿਲੇ ਤੋਂ ਦੁੱਧ ਤਾਂ 13-14 ਕਿਲੋ, ਫਿਰ ਉਹੀ ਗੱਲ ਅਗਲੇ ਨੇ ਸਮਝਣਾ ਆਪਦੀ ਨਾਲ ਲੈਣੀ ਆ।
ਠੀਕ ਆ ਬਾਈ, ਆਪਦੀ ਨਾਲ ਲੈਣੀ ਆ। ਇਹਨੂੰ ਮਾੜਾ ਜਿਹਾ ਖੋਲੀ ਰਮਣੇ। ਆਰਡਰ ਉਡਰ ਬਹੁਤ ਚੰਗਾ ਕਰੀ ਫਿਰਦੀ ਆ, ਦੇਖ ਇੱਥੇ ਹਨਾ, ਤੇ ਆ ਕੇ ਮਗਰੋਂ ਵੀ ਬਹੁਤ ਜ਼ਿਆਦਾ ਚੰਗਾ ਸੂਟ ਦੇ ਨੇੜ ਕਰੀ ਫਿਰ, ਫਿਟਿੰਗ ਵਾਲਾ ਵਾ।
ਹਾਂ ਹਾਂ ਵੀਰੇ, ਪੂਰਾ ਫਿਟਿੰਗ ਵਾਲਾ ਵੀਰੇ।
ਬਾਕੀ ਬਰੀਡ ਦੇ ਵਿੱਚ ਵੀ ਸੋਹਣੀ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ। ਜਾਨ ਦੇ ਵਿੱਚ ਮੇਨ ਗੱਲ ਕਰੀਏ ਬੱਚੀ ਹਨਾ ਆਪਾਂ। ਤੇ ਰਮਣੇ 13-14 ਕਿਲੋ ਦੁੱਧ ਪਿਛਲੇ ਸੂਏ ਦਾ, 13-14 ਕਿਲੋ ਤੁਸੀਂ ਇਸ ਵਾਰ ਮੰਨ ਲਿਓ।
ਹਾਂਜੀ ਹਾਂਜੀ ਵੀਰੇ,
ਬਾਕੀ ਤੁਹਾਡੀ ਬਾਈ ਸੇਵਾ ਤੇ ਤੁਹਾਡੀ ਸਮਝ ਆ ਹਨਾ। ਤੇ ਦਿਨ ਲੈਂਦੀ ਇਹ 6-7 6-7 ਦਿਨ ਬਾਈ ਕਹਿੰਦਾ ਲੈਂਦੀ ਆ।
ਹਾਂਜੀ ਹਾਂਜੀ, 6-7 ਵੀਰੇ।
ਇੱਥੋਂ ਤੁਹਾਨੂੰ ਮੈਂ ਰੋਕ ਕੇ ਇਹਦੀ ਬਰੀਡ ਚੈੱਕ ਕਰਾ ਦਿੰਦਾ। ਬਰੀਡ ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਸਾਊ ਸ਼ਰੀਫ ਆ ਬਾਈ ਹਨਾ।
ਹਾਂਜੀ ਹਾਂਜੀ ਵੀਰੇ, ਲੈ
ਆਰਡਰ ਉਡਰ ਬਹੁਤ ਜ਼ਿਆਦਾ ਕੁਆਲਿਟੀ ਵਾਲਾ ਲੱਗਿਆ ਹੋਇਆ ਕਰਮ ਵਾਲੀ ਦੇ ਹਨਾ, ਫਿਟਿੰਗ ਵਾਲਾ ਆਰਡਰ ਆ ਹਨਾ।
ਫਿਟਿੰਗ ਵਾਲਾ ਆਰਡਰ ਆ ਵੀਰੇ ਜਮਾ ਲੈ ਲੈ।
ਇੱਥੋਂ ਤੁਸੀਂ ਚੈੱਕ ਕਰ ਲਓ, ਕੱਲਾ ਕੱਲਾ ਜਿਹੜਾ ਥਣ ਆ ਕਰਮ ਵਾਲੀ ਦੇ ਲੱਗਿਆ ਹੋਇਆ ਵਾ। ਰਮਣੇ ਮੋੜੀ ਇਹਨੂੰ ਮਾੜਾ ਜਿਹਾ, ਆਪਾਂ ਦੂਜੀ ਸਾਈਡ ਤੋਂ ਵੀ ਮਾੜਾ ਜਿਹਾ ਸੱਜਣਾ ਨੂੰ ਹਨਾ ਨਿਗਾਹ ਮਰਵਾ ਦਈਏ। ਇਹ ਇੱਥੋਂ ਚੈੱਕ ਕਰਕੇ ਦੇਖੋ। ਤੇ ਇਹਦਾ ਬਈ ਅੱਜ ਦੇਣ ਲੈਣ
ਇਹ 47 ਦੇ ਦਾਂਗੇ ਵੀਰੇ।
47,000 ਦੀ ਤੁਹਾਨੂੰ ਇਹ ਮਿਲ ਜਾਣੀ ਆ, ਕਿਉਂਕਿ ਬਾਈ ਕਹਿੰਦਾ ਕੰਮ ਦੀ ਰੁੱਤ ਆ, ਵੀ ਰੇਟ ਆਪਾਂ ਖਿੱਚਵੇਂ ਜਿਹੇ ਕਰੇ ਆ ਹਨਾ, ਨਾ ਤਾਂ ਅਗਲੇ ਦਾ ਟਾਈਮ ਖਰਾਬ ਹੋਵੇ ਤੇ ਨਾ ਹੀ ਆਪਣਾ ਟਾਈਮ ਖਰਾਬ ਹੋਵੇ ਹਨਾ।
ਹਾਂਜੀ ਵੀਰੇ, ਨਾ ਆਪਦਾ ਹੋਵੇ। ਹਾਂਜੀ ਹਾਂਜੀ
ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਬਨਾਵਟ ਬਨੂਵਟ ਦੇ ਵਿੱਚ ਚੰਗੀ ਆ। ਬਾਕੀ ਦੁੱਧ ਬਾਈ ਤੇ ਪੁੱਤ ਕਹਿੰਦੇ ਹੁੰਦੇ ਆ ਕਰਮਾਂ ਦਾ ਹੁੰਦਾ, ਉਹ ਤੁਸੀਂ ਆਪਦੀ ਸਮਝ ਦੇ ਨਾਲ ਲੈਣਾ ਹੁੰਦਾ ਵਾ ਵੀ ਤੁਸੀਂ ਇਹ ਤੋਂ ਕਿੰਨਾ ਲੈ ਲਓਗੇ। ਜੇ ਤੁਸੀਂ ਉਹੋ ਜਿਹੀ ਸਾਂਭ ਕਰ ਲਓਗੇ ਤਾਂ ਚੰਗਾ ਦੇ ਜੂਗੀ, ਜੇ ਤੁਸੀਂ ਸਾਂਭ ਘੱਟ ਕਰ ਲਓਗੇ ਤਾਂ ਬਾਈ ਫਿਰ ਤੁਹਾਨੂੰ ਪਤਾ ਹੀ ਆ ਹਨਾ, ਖੜੀਆਂ ਵੀ ਰਹਿੰਦੀਆਂ ਲੋਕਾਂ ਦੀਆਂ ਹਨਾ।
ਹਾਂਜੀ ਹਾਂਜੀ, ਬਾਕੀ ਵੀਰੇ ਆਪਣੇ ਸਾਰੀਆਂ ਬੱਸਾਂ ਸਾਊ ਸੀਲ ਆ, ਜਿਵੇਂ ਮਰਜ਼ੀ ਕਿਤੇ ਮਰਜ਼ੀ ਬੈਠੇ ਲੈ, ਲੱਤ ਇੱਥੇ ਜਾ ਕੇ ਲੈ ਐਂ ਖੜੂਗੀ।
ਹਾਂ ਹਾਂ, ਜਿੱਧਰ ਨੂੰ ਮਰਜ਼ੀ ਖਿੱਚੀ ਫਿਰ ਕੋਈ ਚੱਕਰ ਹੀ ਨਹੀਂ ਹਨਾ।
ਹਾਂ, ਉਹ ਚੀਜ਼ ਨਹੀਂ ਵੀਰੇ ਹੈਗੀ।
ਤੇ ਰਮਣੇ ਆਹਾ ਜਿਹੜੀ ਕਰਮ ਵਾਲੀ ਹੈ, ਇਹ ਕਿੱਥੋਂ ਆਈ ਆ?
ਇਹ ਵੀਰੇ ਫਾਰਮ ਚੋਂ ਆਈ ਆ।
ਇਹ ਕਿਤੇ ਆਸਟ੍ਰੇਲੀਆ ਵਾਲੇ ਫਾਰਮ ਚੋਂ ਤਾਂ ਨਹੀਂ ਲਿਆ ਆਇਆ, ਇਧਰਲੇ ਫਾਰਮ ਤੋਂ ਹੀ ਆ।
ਨਾ ਨਾ ਵੀਰੇ, ਇੱਧਰ ਫਾਰਮ 'ਚ ਹੀ ਆਈ ਆ ਵੀਰੇ।
ਲਓ ਵੀ ਮਿੱਤਰੋ ਚੈੱਕ ਕਰਕੇ ਦਿਓ, ਇੱਕ ਟਾਈਮ ਇਹਨੂੰ ਰੋਕ ਕੇ ਦੇਖਣ ਵਾਲਾ ਕੰਮ ਹੋਇਆ ਪਿਆ। ਕੀ ਡਿਟੇਲ ਹੈ ਜੀ ਰਮਣੇ?
ਇਹ ਵੀਰੇ ਮੂੰਹੋਂ ਦੁੱਗ ਦਾ ਇੱਕ ਦੰਦ ਕੱਢਿਆ ਗਿਆ ਇਹਨੇ, ਆਉਂਦੀ ਹੈ ਖੀਰੀਆਂ ਦੇ ਵਿੱਚ ਹੀ ਆ।
ਠੀਕ ਆ ਬਾਈ, ਠੀਕ ਆ ਬਾਈ,
ਆਪਣਾ ਦੱਸਣ ਦਾ ਵੀਰੇ ਫਰਜ਼ ਆ, ਜਿਹਨੇ ਆਨਲਾਈਨ ਵੀ ਮੰਗਾਉਣੀ ਆ ਬੰਦੇ ਨੂੰ ਕੋਈ ਦਿੱਕਤ ਨਾ ਆਵੇ।
ਦਿੱਕਤ ਨਾ ਆਵੇ। ਹਾਂ ਅਗਲਾ ਠੀਕ ਆ ਬਾਈ,
ਆਪ ਵੀਰੇ ਸਨੋਮੈਨ ਦੀ ਆ, ਜਿਹੜਾ ਇਹਦੇ ਲੱਗਿਆ ਹੋਇਆ ABS ਦਾ ਪੇਪਰ ਲੱਗਿਆ ਹੋਇਆ ਹੈਗਾ।
ਜਿਹੜਾ ਇਸ ਟਾਈਮ ਲੱਗਿਆ ਹੋਇਆ ਤੇ
ਹਾਂ, ABS ਦਾ ਪੇਪਰ ਲੱਗਿਆ ਸੈਕਸਡ ਆ ਵੀਰੇ।
ਅੱਛਾ ਮੰਨ ਲਾ ਬਾਈ ਇਹ ਬੱਚੀ ਕੋਈ ਦੇਊਗੀ।
ਹਾਂ, ਉਹ ਮਾਰਾਂ ਨੂੰ ਪਤਾ 1-2% ਹੁੰਦੇ ਆ ਵੀ ਬੱਸਾ ਦੇ ਸਕਦੀ ਆ,
ਲਓ ਵੀ ਮਿੱਤਰੋ, ਹਾਂ ਵੈਸੇ ਯਾਨੀ ਦੀ ਕਹਿ ਦਈਏ ਆਪਾਂ ਜ਼ਿਆਦਾ ਚਾਂਸ ਬੱਚੀ ਦੇ ਹੀ ਹੁੰਦੇ ਆ।
ਜਾਂ ਜਾਂ ਬੱਸੀ ਦੇ ਆ।
ਹਾਂ
ਤੇ ਦੋ ਪੀੜ੍ਹੀਆਂ ਰਿਕਾਰਡ ਆ ਵੀਰੇ, ਇਹਦੀ ਮਾਂ ਸੀ ਉਹ ਪੈਨੀ ਮੇਕਰ ਦੀ ਸੀ।
ਠੀਕ ਆ ਬਾਈ। ਤੇ ਰਮਣੇ ਥਣ ਵੀ ਇਹਦੇ ਬਹੁਤ ਸੋਹਣੇ ਚਾਰੇ ਹੀ ਆ ਹਨਾ।
ਚਾਰ ਹੀ ਥਣ ਆ ਵੀਰੇ।
ਤੇ ਇੱਥੋਂ ਤੁਸੀਂ ਚੈੱਕ ਕਰਕੇ ਦੇਖੋ, ਆ ਕਰੀ ਮਾੜਾ ਜਿਹਾ ਦਿਖਾਈ ਬਾਈ। ਲਓ ਬਹੁਤ ਜ਼ਿਆਦਾ ਚੰਗਾ ਥਣ ਲੱਗਿਆ ਹੋਇਆ ਨਾ ਕਰਨ ਵਾਲੀ।
ਲੈ ਹਾਂਜੀ ਹਾਂਜੀ ਵੀਰੇ, ਬਹੁਤ ਬਹੁਤ ਚੰਗਾ ਵੀਰੇ।
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਕਿੰਨੇ ਮਹੀਨੇ ਦੀ ਇਹ ਚੈੱਕ ਪਾਸ ਹੋ ਗਈ ਬਾਈ? ਇਹ
ਇਹ 6 ਮਹੀਨੇ ਤੋਂ ਵੀਰੇ 6 ਦਿਨ ਘੱਟ ਆ, 6 ਦਿਨ ਘੱਟ ਆ।
6 ਮਹੀਨਿਆਂ ਤੋਂ 6 ਦਿਨ ਘੱਟ ਆ। ਇਹਨੂੰ ਆਪਾਂ ਮਾੜਾ ਜਿਹਾ ਤੋੜ ਦਈਏ, ਜਾਨ ਚ ਬਹੁਤ ਆ ਬੱਚੀ ਹੈ ਨਾ।
ਹਾਂ ਵੀਰੇ, ਤੁਰੂ ਦਾ ਦੇ ਲੈਂਦੇ ਆਪਾਂ, ਕੋਈ ਖੁੱਲੀ ਫਿਰਦੀ ਆਈ ਆ, ਟਰਾਈ ਕਰ ਲੈਨੇ ਆ।
ਹਾਂ ਤੁਹਾਨੂੰ ਤੋੜ ਕੇ ਜਿੰਨੀ ਕੁ ਹੋ ਸਕਦੀ ਬਾਈ ਦਿਖਾਵਾਂਗੇ। ਇਹ ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਆ ਯਾਰ ਬੱਚੀ ਜੇ ਮੇਨ ਗੱਲ ਕਰੀਏ।
ਹਾਂਜੀ ਹਾਂਜੀ, ਮੇਮ ਆ ਮੇਮ ਵੀਰੇ।
ਹਾਂ, ਮੇਮ ਆ, ਚਾਹੇ ਆਸਟ੍ਰੇਲੀਆ ਵਾਲੇ ਫਾਰਮ ਦੀ ਕਹਿ ਕੇ ਵੇਚਦੀ ਹੈ ਨਾ। ਲੈ ਮੋੜ ਲਾ ਬਾਈ, ਤੁਸੀਂ ਚੈੱਕ ਕਰੋ, ਇਹ ਇੰਨੇ ਨਾਲ ਵੀ ਜਾਨਵਰ ਦਾ ਥੋੜਾ ਜਿਹਾ ਅੰਗ ਪੈਰ ਦਾ ਪਤਾ ਲੱਗ ਜਾਂਦਾ ਤੋਰਨ ਦੇ ਨਾਲ।
ਹਾਂਜੀ ਹਾਂਜੀ ਵੀਰੇ। ਉਹ ਵੀਰੇ ਐ ਸੱਟ ਪੇਟ ਨਾ ਖਾ ਲਵੇ, ਮਹਿੰਗੀ ਵੱਛੀ ਆ, ਤਾਂ ਨਹੀਂ ਬਾਹਲੀ ਤੋਰਦੇ।
ਹਾਂ ਰਮਣੇ, ਹਿਸਾਬ ਨਾਲ ਰਿਕਾਰਡ ਦੱਸਿਆ ਹਨਾ, ਉਸ ਹਿਸਾਬ ਨਾਲ ਤਾਂ ਬਾਹਲੇ ਪੈਸੇ ਮੰਗੇਗੇ ਇਹਦੇ।
ਹਾਂਜੀ ਹਾਂਜੀ। ਨਾ ਨਾ ਵੀਰੇ, ਹਿਸਾਬ ਦੇ ਮੰਗਾਂਗੇ ਆਪਾਂ, ਬੱਸੀਆਂ ਵਾਲਾ ਮੁੱਲ ਹੀ ਕਰਾਂਗੇ, ਨਾਲੇ ਗੱਭਣ ਆ।
ਹਾਂ, ਉਹਦੇ ਮੰਗੇ ਆ, ਨਾਲੇ ਗੱਭਣ ਆ ਹਨਾ,
ਹਾਂ, ਇਹ ਜੀ ਵੀਰੇ ਬੱਸੀ ਨਹੀਂ ਵੀਹਾਂ ਪਿੰਡਾਂ 'ਚ ਲੱਭਦੀ।
ਨਹੀਂ ਲੱਭਦੀ ਹਨਾ। ਤੇ ਇੱਕ ਬਿਲਕੁਲ ਬਾਈ ਹਨਾ।
ਹਾਂ, ਫਾਰਮ 'ਚ ਵੀ ਇੱਕ ਅੱਧੀ ਹੁੰਦੀ ਆ, ਅਗਲਾ ਕਹਿ ਜਾਂਦਾਗਾ।
ਰਮਣੇ, ਕੀ ਮੁੱਲ ਕਰਨਾ ਇਹਦਾ?
ਇਹ ਵੀਰੇ ਮੁੱਲ ਕਿੰਨਾ, 70 ਕਰਾ ਲਓ, 75 ਕਰਾ ਲਓ, 65,000 ਦੀ ਆਪਾਂ ਬੱਸੀ ਦਵਾਂਗੇ।
ਲਓ ਵੀ ਮਿੱਤਰੋ, 65,000 ਦੀ ਤੁਹਾਨੂੰ ਆ ਨਗੀਨਾ ਪੀਸ ਆ ਜਿਹੜੀ ਮੇਮਾ ਵਰਗੀ ਜਿਹੜੀ ਬੱਚੀ ਮਿਲ ਜਾਣੀ ਹੈ, ਸ਼ੋ ਕੁਆਲਿਟੀ ਦੀ ਜਿਹਨੂੰ ਆਪਾਂ ਕਹਿੰਦੇ ਆ, ਉਹ ਬੱਚੀ ਆ ਬਾਈ ਹਨਾ ਰਮਣੇ।
ਹਾਂ ਹਾਂ ਵੀਰੇ।
ਤੇ ਰਮਣੇ ਇੱਕ ਵਾਰ ਹਨਾ ਤੇ ਮੋਬਾਈਲ ਨੰਬਰ ਤੇ ਫਾਰਮ ਦੀ ਲੋਕੇਸ਼ਨ ਸੱਜਣਾ ਬੋਲ ਦੀ।
ਵੀਰੇ ਮੇਰਾ ਪਿੰਡ ਤਾਜਪੁਰ ਰਾਏਕੋਟ ਤੋਂ ਸਹੀ 2 ਕਿਲੋਮੀਟਰ ਤੇ ਆਉਂਦਾਗਾ।
ਹਾਂਜੀ,
ਤੇ ਮੋਬਾਈਲ ਨੰਬਰ 79732 33431, 95924 95922। ਕਈ ਵਾਰੀ ਵੀਰੇ ਫੋਨ ਨਹੀਂ ਲੱਗਦਾ ਨਾ, WhatsApp ਤੇ ਬੰਦਾ ਮਰਜ਼ੀ ਲਾ ਲਵੇ।
ਬਾਈ ਦਾ ਨੰਬਰ ਠੀਕ ਆ ਬਾਈ।
ਹਾਂ, ਕਈ ਵਾਰੀ ਫੋਨ ਪਤਾ ਨਹੀਂ ਕੀ ਗੱਲ ਆ, ਸਾਰੇ ਮੋਬਾਈਲਾਂ 'ਚ ਚੱਕਰ ਚੱਲਦਾ ਕੋਈ।
ਹਾਂ, ਕਈ ਵਾਰੀ ਕੋਈ ਨੈਟਵਰਕ ਦਾ ਇਸ਼ੂ ਹੁੰਦਾ ਤਾਂ ਬਾਈ ਕਹਿੰਦਾ ਵੀ ਜਦੋਂ ਮਰਜ਼ੀ WhatsApp ਤੇ ਤੁਸੀਂ ਲਾ ਸਕਦੇ ਹੋ।
WhatsApp ਜਦੋਂ ਮਰਜ਼ੀ ਲਾ ਲਵੇ ਵੀਰੇ ਬੰਦਾ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਇਹਨਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਤੁਹਾਡਾ ਵਿਚਾਰ ਬਣਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਬਾਕੀ ਜਿੰਨਾ ਬਾਈ ਨੇ ਜਾਣਕਾਰੀ ਦਿੱਤੀ ਹੈ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ। ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।